ਕਿਸਾਨ ਵੀਰੋ, ਇੱਕ ਵਾਰ ਫੇਰ ਤੋਂ ਸਵੈਮ ਸਕੀਮ ਤੇ ਐਸਡੀਪੀ ਸਕੀਮ ਦੇ ਅਧੀਨ ਖੇਤੀਬਾੜੀ ਦੇ ਸੰਦਾਂ ਤੇ ਸਬਸਿਡੀ ਆ ਚੁੱਕੀ ਆ। ਕਿਹੜੇ ਕਿਹੜੇ ਇੰਪਲੀਮੈਂਟਾਂ ਦੇ ਉੱਤੇ ਸਬਸਿਡੀ ਆ, ਉਹ ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਦੇਵਾਂਗੇ। ਸਬਸਕ੍ਰਾਈਬ ਤੇ ਫੋਲੋ ਕਰ ਲਓ, ਕਿਉਂਕਿ ਇਦਾਂ ਦੀ ਜਾਣਕਾਰੀ ਸਿਰਫ ਆਪਣੇ ਚੈਨਲ ਤੋਂ ਮਿਲਦੀ ਆ। ਜਿਵੇਂ ਜੇ ਗੱਲ ਕਰੀਏ ਆਪਾਂ ਐਸਡੀਪੀ ਸਕੀਮ ਦੇ ਵਿੱਚ ਨਿਊਮੈਟਿਕ ਪਲਾਂਟਰ, ਮੱਕੀ ਬੀਜਣ ਵਾਲੀ ਮਸ਼ੀਨ ਹੈ ਜਿਹੜੀ ਪ੍ਰੈਸ਼ਰ ਵਾਲੀ ਕਹਿ ਦਿੰਦੇ ਆਪਾਂ, ਵੈਕਿਊਮ ਪਲਾਂਟਰ ਵੀ ਕਹਿ ਦਿੰਦੇ ਆ, ਉਹਦੇ ਤੇ 50% ਸਬਸਿਡੀ ਆ। ਇਸ ਤੋਂ ਬਾਅਦ ਮੇਜ਼ ਡਰਾਇਰ, ਜਿਹੜੇ ਮੱਕੀ ਸੁਕਾਉਣ ਵਾਲੇ, ਹੁਣ ਆਪਾਂ ਸੁੱਕੀ ਮੱਕੀ ਵੇਚਦੇ ਆ, ਮੱਕੀ ਸੁਕਾਉਣ ਵਾਲੇ ਵੱਡੇ ਵੱਡੇ ਡਰਾਇਰ ਆਉਂਦੇ ਨੇ, ਉਹਨਾਂ ਤੇ ਸਬਸਿਡੀ ਆ। ਮਲਟੀ ਕ੍ਰੌਪ ਥ੍ਰੈਸ਼ਰ, ਜਿਹੜਾ ਕਾਫੀ ਫਸਲਾਂ ਨੂੰ ਕੱਢ ਦਿੰਦਾ, ਉਹ ਥ੍ਰੈਸ਼ਰ ਦੇ ਉੱਤੇ ਸਬਸਿਡੀ ਆ। ਸ਼ੂਗਰ ਕੇਨ ਹਾਰਵੈਸਟਰ, ਗੰਨੇ ਨੂੰ ਵੱਢਣ ਵਾਲੀ ਮਸ਼ੀਨ, ਵੱਡੀ ਮਸ਼ੀਨ ਜਿਹੜੀ ਕਰੋੜਾਂ ਰੁਪਏ ਦੀ ਆਉਂਦੀ ਆ, ਉਹ ਤੇ ਸਬਸਿਡੀ ਆ। ਸ਼ੂਗਰ ਕੇਨ ਥ੍ਰੈਸ਼ਰ ਕਟਰ ਤੇ ਆ, ਕਾਟਨ ਸਟਾਕ ਅਪਰੂਟਰ ਤੇ ਆ, ਉਹ ਜਿਹੜੀ ਨਰਮੇ ਦੀਆਂ ਛੱਟੀਆਂ ਵੱਢਣ ਵਾਲੀ ਮਸ਼ੀਨ ਆ। ਇਸ ਤੋਂ ਇਲਾਵਾ ਗਰਾਊਂਡ ਨਟ ਡਿੱਗਰ, ਮੂੰਗਫਲੀ ਪੱਟਣ ਵਾਲੀ ਮਸ਼ੀਨ ਤੇ ਆ। ਤੇ ਪਾਵਰ ਸਪਰੇਅਰ, ਜਿਹੜੀਆਂ ਹੁਣ ਆਪਣੀਆਂ ਸਪਰੇਅ ਵਾਲੀਆਂ ਢੋਲੀਆਂ ਨੇ, ਉਹ ਮੈਨੂਅਲ ਹੱਥਾਂ ਵਾਲੀ ਤੇ ਵੀ ਆ ਤੇ ਪਾਵਰ ਇੰਜਨ ਬੈਟਰੀ ਵਾਲੀ ਤੇ ਵੀ ਆ। ਤੇ ਇਸ ਤੋਂ ਇਲਾਵਾ ਇੱਕ ਸਵੈਮ ਸਕੀਮ ਆ। ਹੁਣ ਸਵੈਮ ਸਕੀਮ ਦੇ ਵਿੱਚ ਆਪਣੇ ਕੰਮ ਦੀਆਂ ਚੀਜ਼ਾਂ ਜਾਂ ਸਾਰੀਆਂ ਦੱਸ ਦਿੰਦੇ ਆ ਜਿੰਨਿਆਂ ਤੇ ਸਬਸਿਡੀ ਆ। DSR drill ਆ ਗਈ, ਝੋਨੇ ਦੀ ਸਿੱਧੀ ਬਿਜਾਈ ਕਰਨ ਵਾਲੀ ਮਸ਼ੀਨ, ਤੇ ਲੱਕੀ ਸੀਡ ਡਰਿਲ, ਉਹ ਵੀ ਝੋਨੇ ਦੀ ਸਿੱਧੀ ਬਿਜਾਈ ਕਰਨ ਵਾਲੀ ਮਸ਼ੀਨ। PTO operated ਵੰਡ ਫਾਰਮਰ, ਵੱਟਾਂ ਪੋਚਣ ਵਾਲੀ ਮਸ਼ੀਨ ਜਿਹੜੀ PTO ਤੇ ਚੱਲਦੀ ਹੈ ਤੇ ਸੁੱਕੀਆਂ ਵੱਟਾਂ ਬਣਾਉਂਦੀ ਹੈ, ਖਾਲ ਵਗੈਰਾ ਕਾਫੀ ਕੰਮ ਕਰਦੀ ਆ, ਉਹ ਮਸ਼ੀਨ ਦੇ ਉੱਤੇ ਸਬਸਿਡੀ ਆ। ਹਾਈ ਕਲੀਅਰੈਂਸ ਬੂਮ ਸਪਰੇਅਰ, ਜਿਹੜਾ ਵੱਡਾ ਬੂਮ ਸਪਰੇਅਰ ਆਉਂਦਾ ਬਣਿਆ ਬਣਾਇਆ, ਉਹਦੇ ਤੇ ਸਬਸਿਡੀ ਆ। ਨਰਸਰੀ ਸੀਡਰ, ਜਿਹੜੀ ਉਹ ਨਰਸਰੀ ਨੂੰ ਲਾਉਣ ਵਾਲੀ ਮਸ਼ੀਨ ਹੁੰਦੀ ਆ, ਆਪਣੀ ਝੋਨੇ ਦੀ ਬਿਜਾਈ ਕਰਨ, ਝੋਨੇ ਦੀ ਲੁਆਈ ਕਰਨ ਵਾਲੀ ਮਸ਼ੀਨ ਆ, ਉਹ ਨਰਸਰੀ ਸੀਡਰ ਤੇ। ਰੇਜ਼ਰ ਬੈੱਡ ਪਲਾਂਟਰ, ਜਿਹੜੇ ਬੈੱਡ ਬਣਾਉਣ ਵਾਲੇ ਪਲਾਂਟਰ ਤੇ ਸਬਸਿਡੀ ਆ ਸਿੰਪਲ ਤੇ। ਟਰੈਕਟਰ ਆਪਰੇਟਡ ਬੂਮ ਸਪਰੇਅਰ, ਜਿਹੜੇ ਪਿੱਛੇ ਟਰੈਕਟਰ ਦੇ ਪੈ ਕੇ ਬੂਮ ਬਣ ਜਾਂਦਾ, ਉਹ ਮਸ਼ੀਨਾਂ ਦੇ ਉੱਤੇ ਸਬਸਿਡੀ ਆ। ਤੇ ਮੈਨੂਅਲ ਤੇ ਪਾਵਰ ਸਪਰੇਅਰ, ਉਹ ਤੁਹਾਨੂੰ ਪਹਿਲਾਂ ਦੱਸ ਹੀ ਚੁੱਕਿਆ, ਢੋਲੀਆਂ ਤੇ ਸਬਸਿਡੀ ਆ। ਇਹ ਸਬਸਿਡੀ ਤੁਸੀਂ 4/12/2025 ਤੱਕ ਭਰ ਸਕਦੇ ਹੋ। ਵੀ ਅੱਜ ਹੋ ਗਈ ਤਰੀਕ 22, ਸ਼ਾਇਦ 23 ਨੂੰ ਵੀਡੀਓ ਪਵੇ ਜਾਂ 22 ਨੂੰ ਪੈ ਜੇ, ਤੁਹਾਡੇ ਲਈ ਵਧੀਆ ਟਾਈਮ ਹੈਗਾ। ਸਵੈਮ ਸਕੀਮ ਦੇ, ਐਸਡੀਪੀ ਦੇ ਤੁਸੀਂ ਨੇੜੇ ਦੇ ਕਿਸੇ ਕੰਪਿਊਟਰ ਸੈਂਟਰ, ਕੰਪਿਊਟਰ ਕੈਫੇ ਦੇ ਵਿੱਚ ਜਾ ਕੇ ਭਰ ਸਕਦੇ ਹੋ, ਜਾਂ ਡੀਲਰ ਜਿਸ ਤੋਂ ਇੰਪਲੀਮੈਂਟ ਖਰੀਦਣਾ ਉਹਦੇ ਕੋਲੇ ਜਾ ਕੇ ਸਬਸਿਡੀ ਭਰ ਸਕਦੇ ਹੋ, ਜਾਂ agrimachinery.pv.com ਤੇ ਤੁਸੀਂ ਜਾ ਕੇ ਸਬਸਿਡੀ ਭਰ ਸਕਦੇ ਹੋ। ਉਹਦੇ ਲਈ ਤੁਸੀਂ ਨਜ਼ਦੀਕੀ ਡੀਲਰ ਨਾਲ ਸੰਪਰਕ ਕਰ ਲਓ, ਕੈਫੇ ਵਾਲਿਆਂ ਨਾਲ ਸੰਪਰਕ ਕਰ ਲਓ, agrimachinerypv.com ਤੇ ਜਾ ਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਬਾਕੀ ਸਾਰਾ ਕੁਝ ਤੁਹਾਨੂੰ ਦੱਸ ਹੀ ਦਿੱਤਾ। ਕਿਰਪਾ ਕਰਕੇ ਮੈਨੂੰ ਸਬਸਿਡੀ ਦੇ ਸੰਬੰਧ ਦੇ ਵਿੱਚ ਕੋਈ ਵੀ ਫੋਨ ਨਾ ਕਰਿਓ, ਕਿਉਂਕਿ ਮੈਨੂੰ ਪੁੱਛੀ ਜਾਂਦੇ ਰਹਿੰਦੇ ਹੋ ਤੁਸੀਂ। ਜਿੰਨਾ ਜਾਣਕਾਰੀ ਹੈਗੀ ਆ ਮੈਂ ਵੀਡੀਓ ਦੇ ਵਿੱਚ ਦੇਤੀ, ਬਾਕੀ ਭਰਨਗੇ ਤੁਹਾਡੇ ਨੇੜੇ ਦੇ ਡੀਲਰ ਜਾਂ ਕੰਪਿਊਟਰ ਕੈਫੇ ਵਾਲੇ। ਆਪਾਂ ਸਬਸਿਡੀ ਭਰਨ ਦਾ ਕੰਮ ਨਹੀਂ ਕਰਦੇ, ਇਸ ਕਰਕੇ ਉੱਦਾਂ ਦਾ ਕੋਈ ਕਾਲ ਵਗੈਰਾ ਤੋਂ ਗੁਰੇਜ਼ ਕਰਿਓ। ਬਾਕੀ ਕੋਈ ਵੀ ਜਾਣਕਾਰੀ ਲੈਣੀ ਹੁੰਦੀ ਹੈ ਤਾਂ ਜਿਵੇਂ ਮਰਜ਼ੀ ਕਾਲ ਕਰ ਲਿਆ ਕਰੋ, ਕੋਈ ਦਿੱਕਤ ਨਹੀਂ। ਸੋ ਬਹੁਤ ਬਹੁਤ ਧੰਨਵਾਦ ਜੀ, thank you.